ਦੀਨ ਦਰਦ ਦੁਖ ਭੰਜਨਾ ਘਟਿ ਘਟਿ ਨਾਥ ਅਨਾਥ। ਸਰਣ ਤੁਮ੍ਹਾਰੀ ਆਇਓ ਨਾਨਕ ਕੇ ਪ੍ਰਭ ਸਾਥ। ਦੀਨ ਦਰਦ ਦੁਖ ਭੰਜਨਾ ਘਟਿ ਘਟਿ ਨਾਥ ਅਨਾਥ। ਸਰਣ ਤੁਮ੍ਹਾਰੀ ਆਇਓ ਨਾਨਕ ਕੇ ਪ੍ਰਭ ਸਾਥ। ਜਹ ਮਾਤ ਪਿਤਾ ਸੁਤ ਮੀਤ ਨ ਭਾਈ। ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਹ ਮਹਾ ਭਿਆਨ ਦੂਤ ਜਮ ਦਲੈ। ਤੈ ਕੇਵਲ ਨਾਮ ਸੰਗ ਤੇਰੈ ਚਲੈ। ਜਹ ਮੁਸਕਲ ਹੋਵੈ ਅਤਿ ਭਾਰੀ। ਹਰਿ ਕੋ ਨਾਮ ਖਿਨ ਮਾਹਿ ਉਧਾਰੀ। ਅਨਿਕ ਪੁਨਹ ਚਰਨ ਕਰਤ ਨਹੀਂ ਤਰੈ। ਹਰਿ ਕੋ ਨਾਮ ਕੋਟਿ ਪਾਪ ਪਰਹਰੈ। ਗੁਰਮੁਖ ਨਾਮ ਜਪੋ ਮਨ ਮੇਰੇ। ਨਾਨਕ ਪਾਵੋ ਸੂਖ ਘਨੇਰੇ। ਜਹ ਮਾਤ ਪਿਤਾ ਸੁਤ ਮੀਤ ਨ ਭਾਈ। ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਹ ਮਹਾ ਭਿਆਨ ਦੂਤ ਜਮ ਦਲੈ। ਤੈ ਕੇਵਲ ਨਾਮ ਸੰਗ ਤੇਰੇ ਚਲੈ। ਜਹ ਮੁਸਕਲ ਹੋਵੈ ਅਤਿ ਭਾਰੀ। ਹਰਿ ਕੋ ਨਾਮ ਖਿਨ ਮਾਹਿ ਉਧਾਰੀ। ਅਨਿਕ ਪੁਨਹ ਚਰਨ ਕਰਤ ਨਹੀਂ ਤਰੈ। ਹਰਿ ਕੋ ਨਾਮ ਕੋਟਿ ਪਾਪ ਪਰਹਰੈ। ਗੁਰਮੁਖ ਨਾਮ ਜਪੋ ਮਨ ਮੇਰੇ। ਨਾਨਕ ਪਾਵੋ ਸੂਖ ਘਨੇਰੇ। ਗੁਰਮੁਖ ਨਾਮ ਜਪੋ ਮਨ ਮੇਰੇ। ਨਾਨਕ ਪਾਵੋ ਸੂਖ ਘਨੇਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀਰਤਨ ਕਥਾ ਦੀ ਇਸ ਸ਼੍ਰੰਖਲਾ ਦੇ ਵਿੱਚ, ਇਸ ਲੜੀ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਦੀਨ ਦਰਦ ਦੁਖ ਭੰਜਨਾ ਘਟ ਘਟ ਨਾਥ ਅਨਾਥ, ਸਰਣ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਹੇ ਸਾਰੇ ਦੁੱਖ ਦਰਦਾਂ ਦਾ ਵਿਨਾਸ਼ ਕਰਨ ਵਾਲੇ ਪ੍ਰਭੂ, ਹੇ ਸਾਰੇ ਸੰਕਟਾਂ ਦਾ ਨਿਵਾਰਨ ਕਰਨ ਵਾਲੇ ਪ੍ਰਭੂ, ਮੈਂ ਆਪਣੇ ਗੁਰੂ ਨਾਨਕ ਦੇ ਨਾਲ ਤੁਹਾਡੀ ਸ਼ਰਨ ਵਿੱਚ ਆਇਆ ਹਾਂ। ਅਸ਼ਟਪਦੀ ਵਿੱਚ ਗੁਰੂ ਜੀ ਹੁਕਮ ਕਰਦੇ ਹਨ, ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਬਹੁਤ ਸਾਰੇ ਥਾਂ ਇਸ ਤਰ੍ਹਾਂ ਦੇ ਹੁੰਦੇ ਹਨ ਜਿੱਥੇ ਨਾ ਮਾਂ, ਨਾ ਪਿਓ, ਨਾ ਪੁੱਤਰ, ਨਾ ਦੋਸਤ ਕੰਮ ਆਉਂਦਾ, ਉੱਥੇ ਰੱਬ ਦਾ ਨਾਂ ਹੀ ਕੰਮ ਆਉਂਦਾ। ਜਹ ਮਹਾ ਭਿਆਨ ਦੂਤ ਜਮ ਦਲੇ, ਤਹ ਕੇਵਲ ਨਾਮ ਸੰਗ ਤੇਰੇ ਚੱਲੇ। ਬਹੁਤ ਸਾਰੀਆਂ ਇਹੋ ਜਿਹੀਆਂ ਡਰਾਵਣੀਆਂ ਥਾਵਾਂ ਨੇ ਜਿੱਥੇ ਕੋਈ ਹੋਰ ਨਾਲ ਨਹੀਂ ਜਾਂਦਾ, ਪ੍ਰਭੂ ਦਾ ਨਾਮ ਆਪਣੇ ਅੰਦਰ ਹੁੰਦਾ, ਉਹ ਹੀ ਨਾਲ ਜਾਂਦਾ। ਜਹ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹਿ ਉਧਾਰੀ। ਜਿੱਥੇ ਬਹੁਤ ਭਾਰੀ ਮੁਸ਼ਕਲ ਬਣ ਜਾਣ, ਉੱਥੇ ਰੱਬ ਦਾ ਨਾਮ ਇੱਕ ਖਿਣ ਵਿੱਚ ਛੁਟਕਾਰਾ ਦਿਲਾ ਸਕਦਾ, ਕਿਉਂਕਿ ਜਿਹੜੀਆਂ ਮੁਸ਼ਕਲਾਂ ਬਣਦੀਆਂ ਦ્વੈਤ ਕਰਕੇ, ਭਰਮ ਕਰਕੇ, ਭੁਲੇਖਿਆਂ ਕਰਕੇ, ਜਦੋਂ ਰੱਬ ਦਾ ਨਾਮ ਏਕ ਓੰਕਾਰ ਵਾਹਿਗੁਰੂ ਦਾ ਜਪੀਦਾ, ਭੁਲੇਖੇ ਜਦੋਂ ਹੀ ਦੂਰ ਹੋਏ ਤੇ ਆਪਾਂ ਸਿੱਧੇ ਰਾਹ ਪੈ ਜਾਂਦੇ ਤੇ ਮੁਸ਼ਕਲਾਂ ਉਸੇ ਵੇਲੇ ਹੀ ਖਤਮ ਹੋ ਜਾਂਦੀਆਂ। ਕਈ ਵਾਰ ਆਪਾਂ ਪੁੱਠੇ ਰਾਹ ਚੱਲ ਰਹੇ ਹੁੰਦੇ, ਗਿਆਨ ਹੋ ਜਾਂਦਾ, ਆਪਾਂ ਉਹ ਪੁੱਠਾ ਕਈ ਵਾਰ ਰਾਹ ਨਹੀਂ ਜਾਂਦੇ, ਕਈ ਵਾਰ ਆਪਾਂ ਆਪਣੇ ਆਪ ਨੂੰ ਨੁਕਸਾਨ ਕਰ ਰਹੇ ਹੁੰਦੇ। ਜਦੋਂ ਪ੍ਰਕਾਸ਼ ਹੋ ਜਾਂਦਾ, ਆਪਾਂ ਆਪਣਾ ਨੁਕਸਾਨ ਕਰਨਾ ਬੰਦ ਕਰ ਦਿੰਦੇ, ਤਤਕਾਲ ਉਸੇ ਵੇਲੇ ਸਾਰੀਆਂ ਮੁਸ਼ਕਲਾਂ ਦਾ ਨਿਵਾਰਨ ਹੋ ਜਾਂਦਾ। ਅਨੇਕ ਪੁਨਹ ਚਰਨ ਕਰਤ ਨਹੀਂ ਤਰੈ, ਹਰਿ ਕੋ ਨਾਮ ਕੋਟ ਪਾਪ ਪਰਹਰੈ। ਜਿੰਨਾ ਚਿਰ ਦ્વੈਤ ਆ, ਓਨਾ ਚਿਰ ਪਾਪ ਵੀ ਹੈਗੇ, ਤੇ ਫਿਰ ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰੋ ਤੇ ਅਹੰਕਾਰ ਇਹ ਦ્વੈਤ ਨੂੰ ਤਾਂ ਫਿਰ ਜਨਮ, ਫਿਰ ਜਨਮ, ਫਿਰ ਮਰਨ ਜਨਮ, ਇਹ ਚੱਕਰ ਹੀ ਰਹਿੰਦਾ। ਜਦੋਂ ਦ્વੈਤ ਮਿਟ ਗਈ, ਪ੍ਰਕਾਸ਼ ਇੱਕ ਓੰਕਾਰ ਵਾਹਿਗੁਰੂ ਦੇ ਨਾਲ ਆਤਮਾ ਜੁੜ ਗਈ, ਪ੍ਰਕਾਸ਼ ਹੋ ਗਿਆ ਅੰਦਰ, ਤੇ ਫਿਰ ਹਰ ਕੋ ਨਾਮ ਕੋਟ ਪਾਪ ਪਰਹਰੇ, ਸਾਰੇ ਜਿੰਨੇ ਵੀ ਪਾਪ ਸਨ ਉਹ ਸਾਰੀ ਮੈਲ ਧੁੱਪ ਜਾਂਦੀ ਹੈ, ਕਿਉਂਕਿ ਆਤਮਾ ਪਰਮਾਤਮਾ ਦੇ ਨਾਲ ਲੀਨ ਹੋ ਜਾਂਦੀ ਹੈ। ਹਰ ਕੋ ਨਾਮ ਕੋਟ ਪਾਪ ਪਰਹਰੇ, ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੂਖ ਘਨੇਰੇ। ਐ ਮੇਰੇ ਗੁਰਮੁਖ ਮਨ, ਰੱਬ ਦਾ ਨਾਮ ਜਪ, ਅਹੰਕਾਰ ਦੇ ਵਿੱਚ ਨਾ ਆਪਣਾ ਜੀਵਨ ਖਰਾਬ ਕਰ। ਨਾਨਕ ਪਾਵੋ ਸੂਖ ਘਨੇਰੇ। ਜਿੱਥੇ ਅਹੰਕਾਰ ਨੇ ਦੁੱਖ ਹੀ ਦੁੱਖ ਦੇਣੇ ਨੇ, ਉੱਥੇ ਜੇ ਆਪਾਂ ਨਾਮ ਜਪਾਂਗੇ ਤੇ ਆਪਣੀ ਜ਼ਿੰਦਗੀ ਜ਼ਿੰਦਗੀ ਵਿੱਚ ਸੁੱਖਾਂ ਦਾ ਭਰਮਾਰ, ਸੁੱਖਾਂ ਦੀ ਭਰਮਾਰ ਹੋ ਜਾਏਗੀ, ਕਿਉਂਕਿ ਪਰਮਾਤਮਾ ਪਰਮਾਨੰਦ ਸਰੂਪ ਹੈ। ਜਦੋਂ ਆਪਾਂ ਪਰਮਾਨੰਦ ਨਾਲ ਆਪਣੀ ਆਤਮਾ ਨੂੰ ਜੋੜਦੇ ਹਾਂ ਤੇ ਆਪਣੇ ਜੀਵਨ ਵਿੱਚ ਆਨੰਦ ਹੀ ਆਨੰਦ ਹੋ ਜਾਂਦਾ ਹੈ। ਇਸ ਤਰ੍ਹਾਂ ਗੁਰੂ ਜੀ ਦਾ ਉਪਦੇਸ਼ ਹੈ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਕੀਰਤਨ ਕਥਾ ਦੀ ਸ਼੍ਰੰਖਲਾ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।